ਬਾਈ ਮਾਰਚ ਨੂੰ, ਯਾਨੀ ਕਿ ਇਸ ਫਰਾਈਡੇ ਨੂੰ ਸਾਡੀ ਫਿਲਮ release ਹੋ ਰਹੀ ਹੈ। ਇੱਕ ਰੋਮਾਂਟਿਕ ਲਵ ਸਟੋਰੀ ਹੈ, ਲਵ ਟ੍ਰਾਇੰਗਲ ਹੈ। ਉਹਦੇ ਨਾਲ ਨਾਲ ਅਸੀਂ ਹਰ ਜਗ੍ਹਾ ਇਹ ਕਹਿੰਦੇ ਹਾਂ ਕਿ ਇੱਕ ਐ ਨਾ ਲੱਗੇ Majnoo ਨਾਂ ਸੁਣ ਕੇ ਕਈ ਵਾਰ ਲੱਗਦਾ ਕਿ ਪਤਾ ਨਹੀਂ ਪਰਿਵਾਰਕ ਫਿਲਮ ਹੈ ਕਿ ਨਹੀਂ ਹੈ। ਇੱਕ ਕਿਉਂਕਿ ਇਹ ਪੰਜਾਬੀ ਫਿਲਮ ਹੈ, ਸਾਡੀ ਪੰਜਾਬੀ ਫਿਲਮਾਂ ਦੀ ਖਾਸੀਅਤ ਹੈ ਇਹ ਕਿ ਨੱਬੇ ਪਚਾਨਵੇਂ ਪਰਸੈਂਟ ਤਾਂ ਸਾਡੀ ਫਿਲਮਾਂ 'ਚ ਸੱਭਿਆਚਾਰ ਪੂਰਾ ਮੇਨਟੇਨ ਕੀਤਾ ਜਾਂਦਾ। ਅਸੀਂ ਵੀ ਇਹ ਕੋਸ਼ਿਸ਼ ਕੀਤੀ ਹੈ ਕਿ ਨੋ ਡਾਊਟ ਇੱਕ ਲਵ ਸਟੋਰੀ ਹੈ, ਲਵ ਟ੍ਰਾਇੰਗਲ ਹੈ, ਰੋਮਾਂਟਿਕ ਗਾਣੇ ਆ ਰਹੇ ਨੇ ਬਾਹਰ, ਪਰ ਜਿਵੇਂ ਤੁਸੀਂ ਸੁਣਿਆ ਸਾਡਾ ਅ, ਹੋਇਆ ਇੱਦਾਂ ਹੈ ਜੀ, ਹੁਣ ਗਾਣੇ ਅਸ- ਹਰ ਬੰਦਾ ਕੋਸ਼ਿਸ਼ ਤਾਂ ਇਹੀ ਕਰਦਾ ਹੈ ਕਿ ਵਧੀਆ ਕੁਝ ਚੀਜ਼ਾਂ ਕੱਢੀਏ, ਬਾਕੀ ਪਰਮਾਤਮਾ ਤੇ ਹੁੰਦਾ ਕੀ ਚੱਲਣਾ। ਸਾਡਾ ਪੰਜਾਬ ਗਾਣਾ ਇਸ ਟਾਈਮ ਨੰਬਰ ਵਨ ਚੱਲ ਰਿਹਾ ਸਾਡੇ ਸਾਰੇ ਗਾਣਿਆਂ ਚੋਂ, ਤੇ ਜਿਵੇਂ ਲਵ ਸਟੋਰੀ ਹੈ ਬਟ ਜਿਹੜਾ ਇੱਕ ਸਾਡਾ ਇੱਕ ਸੱਭਿਆਚਾਰਕ ਐਂਗਲ ਹੈ ਉਹ ਲੋਕੀ ਬਹੁਤ ਪਸੰਦ ਕਰ ਰਹੇ ਨੇ। ਸੋ ਜਿਵੇਂ ਸਾਡੇ ਨਾਲ ਫਿਲਮ 'ਚ ਮੌਜੂਦ ਨੇ ਸਾਡੇ ਪਦਮ ਸ਼੍ਰੀ ਸ਼੍ਰੀ ਨਿਰਮਲ ਰਿਸ਼ੀ ਮੈਮ, ਮਲਕੀਤ ਰੌਣੀ ਜੀ, ਸ਼ਵਿੰਦਰ ਮਾਹਲ ਜੀ, ਗੁਰਪ੍ਰੀਤ ਭੰਗੂ ਮੈਮ, ਮੈਂ ਕੀਤਾ ਜੀ ਇੱਕ ਰੋਲ Majnoo ਦਾ, ਅ, ਸਾਡੇ ਇੱਕ ਹੀਰੋਇਨ ਕਿਰਨ ਸ਼ੇਰਗਿੱਲ ਜੀ ਤੇ ਸਾਡੇ ਦੂਜੇ ਹੀਰੋਇਨ ਸੈਬੀ ਸੂਰੀ ਜੀ ਨੇ। ਇਹਨਾਂ ਤੋਂ ਇਲਾਵਾ ਬੰਬੇ ਤੋਂ ਕਈ ਕਲਾਕਾਰ ਨੇ ਫਿਲਮ 'ਚ, ਤੇ ਸਾਡੇ ਜਿਵੇਂ ਲੋਕਲ ਕਈ, ਜਿਵੇਂ ਮੇਰੇ ਦੋਸਤਾਂ ਦਾ ਜੇ ਕਿਰਦਾਰਾਂ ਦੀ ਗੱਲ ਕਰੀਏ, ਬੜੇ ਵਧੀਆ ਵਧੀਆ ਕਾਮਿਕ ਆਰਟਿਸਟ ਨੇ ਪੰਜਾਬੀ ਇੰਡਸਟਰੀ ਦੇ। ਮਨਜੀਤ ਸਿੰਘ ਜੀ ਉਹਨਾਂ ਚੋਂ ਇੱਕ ਨਾਮ ਹੈ, ਬੱਬਰ ਗਿੱਲ ਉਹਨਾਂ ਚੋਂ ਇੱਕ ਨਾਮ ਹੈ। ਤੇ ਅਸੀਂ ਕੋਸ਼ਿਸ਼ ਕੀਤੀ ਹੈ ਜੀ ਕਿ ਆਪਣੇ ਵੱਲੋਂ ਇੱਕ ਓਨੈਸਟ ਜਿਹਾ, ਬੜਾ ਸਾਫ਼ ਸੁਥਰਾ ਜਿਹਾ, ਬੜਾ ਪਿਆਰਾ ਜਿਹਾ ਐਫਰਟ ਕੀਤਾ ਹੈ ਵਧੀਆ ਫਿਲਮ ਬਣਾਉਣ ਦਾ। ਸਾਡੇ ਡਾਇਰੈਕਟਰ ਸਾਹਿਬ ਨੇ ਸੁਜਾਦ ਇਕਬਾਲ ਖਾਨ, ਇਹਨਾਂ ਦੀ ਪਹਿਲੀ ਪੰਜਾਬੀ ਫਿਲਮ ਹੈ ਐਜ਼ ਅ ਡਾਇਰੈਕਟਰ। ਬਾਲੀਵੁੱਡ 'ਚ ਇਹਨਾਂ ਨੇ ਬਹੁਤ ਸਾਲਾਂ ਤੋਂ ਕੰਮ ਕਰ ਰਹੇ ਨੇ। ਤੇ ਸਾਡੇ ਰਾਈਟਰ ਸਾਹਿਬ ਨੇ ਸਭਾ ਵ- ਸਭਾ ਵਰਮਾ ਜੀ, ਇਹਨਾਂ ਦੀ ਲਿਖੀ ਹੋਈ ਕਹਾਣੀ ਹੈ। ਮੈਨੂੰ ਇਹ ਲੱਗਦਾ ਕਿ ਸ਼ਾਇਦ ਇਹਨਾਂ ਦੀ ਲਵ ਟਰੂ ਸਟੋਰੀ ਹੈ ਇਹ, ਇਹਨਾਂ ਦਾ ਕੋਈ ਲਵ ਟ੍ਰਾਇੰਗਲ ਹੋਊਗਾ ਜਿਹੜਾ ਇਹ ਸਾਡੇ ਤੋਂ ਪਲੇ ਕਰਵਾ ਰਹੇ ਨੇ। ਤੇ ਬਹੁਤ ਇੱਕ ਕੀ ਕਹਿੰਦੇ ਆ, ਐਕਸਾਈਟਮੈਂਟ ਵੀ ਹੁੰਦੀ ਹੈ, ਨਰਵਸਨੈਸ ਵੀ ਹੁੰਦੀ ਹੈ। ਮੇਰੀ ਇਹ ਪੰਜਵੀਂ ਫਿਲਮ ਹੈ ਜਿਹੜੀ release ਹੋ ਰਹੀ ਹੈ। ਅ, ਬਤੌਰ ਹੀਰੋ ਕਹਿ ਲਓ ਜਾਂ ਇੱਕ ਬਤੌਰ ਐਕਟਰ ਹੀਰੋ ਕਹਿ ਲਓ ਤੁਸੀਂ, ਸਾਡਾ ਸਿਨੇਮਾ ਥੋੜ੍ਹਾ ਜਿਹਾ ਅਮ, ਜ਼ੋਰ ਵੱਧ ਮੰਗਦਾ ਐਕਟਰਾਂ ਤੋਂ। ਅਸੀਂ ਲਾ ਰਹੇ ਹਾਂ, ਅਸੀਂ ਆਪਣਾ ਆਪਣੀ ਕਿਰਤ ਕਰ ਰਹੇ ਹਾਂ, ਤੇ ਜਿਹੜੀ ਕਮਾਈ ਪਰਮਾਤਮਾ ਨੇ ਸਾਡੇ ਝੋਲੀ ਪਾਉਣੀ ਹੈ ਉਹਦੇ ਲਈ ਅਸੀਂ ਤਿਆਰ ਹਾਂ। ਸਾਡਾ ਪੇਪਰ ਹੈ ਜੀ ਪਰਸੋਂ, ਤੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਸਾਨੂੰ ਵਧੀਆ ਨੰਬਰ ਸਕੋਰ ਕਰਨ 'ਚ ਸਾਡੀ ਹੈਲਪ ਕਰੋਗੇ। ਲੁਧਿਆਣੇ ਦੇ ਮੀਡੀਆ ਦਾ ਮੈਂ ਬਹੁਤ ਧੰਨਵਾਦੀ ਹਾਂ। ਮੈਂ ਇੱਥੇ ਪੜ੍ਹਿਆ, ਸੇਕਰਡ ਹਾਰਟ ਕਨਵੈਂਟ ਵਿੱਚ ਮੈਂ ਦਸਵੀਂ ਕੀਤੀ ਹੈ ਇੱਥੇ। ਸੋ ਮੇਰਾ ਆਪਣਾ ਸ਼ਹਿਰ ਹੈ, ਮੈਂ ਕਈ ਸਾਲ ਇੱਥੇ ਰਿਹਾ, ਬੜੀ ਖੁਸ਼ੀ ਹੁੰਦੀ ਹੈ। ਮੇਰੀ ਪਹਿਲੀ ਫਿਲਮ ਦੇ ਪ੍ਰੋਡਿਊਸਰਸ ਵੀ ਲੁਧਿਆਣੇ ਦੇ ਨੇ। ਸੋ ਜੇ ਤੁਹਾਡੇ ਕੋਈ ਸਵਾਲ ਜਵਾਬ ਨੇ ਫਿਲਮ ਬਾਰੇ, ਅਸੀਂ ਮੋਟਾ ਮੋਟਾ ਜਿਹਾ ਤੁਹਾਨੂੰ ਦੱਸਤਾ। ਜੇ ਤੁਸੀਂ ਫਿਲਮ ਬਾਰੇ ਸਾਡੇ ਤੋਂ ਕੁਝ ਪੁੱਛਣਾ ਚਾਹੁੰਦੇ ਹੋ, ਸਾਡੇ ਹੀਰੋਇਨ ਸਾਹਿਬਾਂ ਤੋਂ, ਸਾਡੇ ਡਾਇਰੈਕਟਰ ਸਾਹਿਬ ਤੋਂ, ਰਾਈਟਰ ਸਾਹਿਬ, ਸਾਡੇ ਕੋ ਆਰਟਿਸਟ ਬੈਠੇ ਨੇ ਭਾਈ ਸਿੰਘ, ਇਹ ਲੁਧਿਆਣੇ ਦੇ ਲੋਕਲ ਆਰਟਿਸਟ ਨੇ ਭਾਈ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਆਪਣਾ ਸਮਾਂ ਦੇਣ ਲਈ, ਤੇ ਪਲੀਜ਼ ਜੇ ਕੁਝ ਪੁੱਛਣਾ ਚਾਹੁੰਦੇ ਹੋ ਜ਼ਰੂਰ ਪੁੱਛੋ।
ਭਾਜੀ, ਪਹਿਲਾਂ ਇਹ ਦੱਸ ਦਿਓ, Majnoo ਦਾ ਮਤਲਬ ਇਹਦੇ ਵਿੱਚ ਕੀ ਹੈ? ਯਾਨੀ ਕਿ ਸਿਰਫ ਪਿਆਰ ਨੂੰ ਲੈ ਕੇ ਚੱਲਦੀ ਫਿਲਮ ਕਿ ਇੱਕ ਆਸ਼ਿਕ ਘੁੰਮ ਰਿਹਾ ਸਾਰੀ ਫਿਲਮ ਦੇ ਵਿੱਚ?
ਅਸਲ 'ਚ ਭਾਜੀ ਇਹ ਜਿਹੜਾ Majnoo ਨਾਮ ਮੇਰੇ ਕਰੈਕਟਰ ਦਾ, ਪਰ ਜਿਹੜੇ ਤਿੰਨ ਸਾਡੇ ਮੇਨ ਕਰੈਕਟਰ ਹੈ ਨਾ, ਇੱਕ ਹੀਰੋ ਦੋ ਹੀਰੋਇਨਾਂ, ਇਹ ਤਿੰਨੋਂ ਹੀ Majnoo ਹੋਏ ਹੋਏ। Majnoo ਸ਼ਬਦ ਥੋੜਾ ਜਿਹਾ ਪੰਜਾਬੀ 'ਚ ਆਪਾਂ ਐ ਲੱਗਦਾ ਜਿਵੇਂ ਕਹਿੰਦੇ ਨਾ, ਆਪਾਂ ਨੈਗੇਟਿਵਲੀ ਕਹਿੰਦੇ ਯਾਰ ਐਵੇਂ Majnoo ਹੋਈ ਫਿਰਦਾ, ਕਿ ਸਭ ਕੁਝ ਛੱਡ ਛੁੱਟ ਕੇ ਇੱਕੋ ਕੰਮ ਦੇ ਦੁਆਲੇ ਹੋ ਗਿਆ, ਬਸ ਆਪਣੀ ਲਵ ਸਟੋਰੀ ਆਪਣਾ ਰੋਮਾਂਸ ਤੋਂ ਇਲਾਵਾ ਉਹਨੂੰ ਕੁਝ ਨਹੀਂ ਪਤਾ।
ਕਿਉਂਕਿ Majnoo ਦੇ ਪੱਥਰ ਬੜੇ ਵੱਜੇ ਸੀ ਨਾ, ਤਾਂ ਕਰਕੇ ਸਾਰਿਆਂ ਨੂੰ।
ਇਹਦੇ 'ਚ ਵੀ ਵੱਜਿਆ ਜੀ, ਬੜੇ ਤਰੀਕੇ ਨਾਲ ਮਾਰੇ ਆ, ਦੋ ਦੋ ਹੀਰੋਇਨਾਂ ਹੁਣ ਤੁਸੀਂ ਸਾਂਭ ਲਓ, ਸਮਝੋ ਕਿ ਇੱਕ ਇੱਧਰ ਨੂੰ ਧੂੰਦੀ ਹੈ, ਇੱਕ ਉੱਧਰ ਨੂੰ ਖਿੱਚਦੀ ਹੈ, ਫਿਰ ਪੱਥਰ ਵੱਜੇ ਆ, ਪਰ ਇਹ ਹੈ ਕਿ ਚਲੋ ਸੋਹਣੀਆਂ ਦੋਨੋਂ, ਤਾਂ Majnoo ਸਹਿ ਜਾਂਦਾ ਥੋੜਾ ਥੋੜਾ।
ਠੀਕ ਹੈ।
ਬੜਾ ਇੱਕ ਪਿਆਰਾ ਜਿਹਾ ਚੁਲਬੁਲਾ ਜਿਹਾ ਕਿਰਦਾਰ ਹੈ Majnoo ਦਾ। ਇੱਕ ਪੰਜਾਬੀ ਮੁੰਡਾ, ਉਹਦੇ ਸੁਪਨੇ ਨੇ, ਉਹ ਵੀ ਕਹਿੰਦਾ ਕਿ ਮੈਂ ਕੈਨੇਡਾ ਜਾਣਾ, ਡਾਲਰ ਕਮਾਣੇ ਆ, ਪਰ ਹੌਲੀ ਹੌਲੀ ਉਹ ਕਿਹੋ ਜਿਹੀ ਮਜਨੂਗਿਰੀ 'ਚ ਪੈਂਦਾ ਕਿ ਫਿਲਮ ਕੀ ਮੋੜ ਲੈਂਦੀ ਹੈ, ਇਹ ਆਪਾਂ ਸਿਨੇਮਾ ਲਈ ਛੱਡ ਦਈਏ।
ਮੈਡਮ ਨੂੰ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰੇ ਤੁਸੀਂ ਇੱਥੇ ਆਏ, ਸਾਨੂੰ ਆਪਣਾ ਕੀਮਤੀ ਟਾਈਮ ਦਿੱਤਾ। Thank you, thank you so much.
Film ਬਾਰੇ ਦੱਸ ਦਿਓ ਮੈਡਮ, ਕਿੱਦਾਂ ਦਾ ਰੋਲ ਹੈ, ਕੀ ਕਹਿਣਾ ਚਾਹੁੰਦੇ ਹੋ?
Sir ਜੀ, ਸਾਡੀ ਇੱਕ ਫਿਲਮ ਹੈਗੀ ਹੈ, ਪੰਜਾਬੀ ਫਿਲਮ, ਜਿਹੜੀ ਸੱਭਿਆਚਾਰ ਅਸੀਂ ਇਹਦੇ ਵਿੱਚ ਇੱਕ ਮੇਨਟੇਨ ਰੱਖਿਆ। ਬਿਲਕੁਲ ਹੁਣੇ ਪ੍ਰੀਤ ਜੀ ਨੇ ਬੋਲਿਆ ਕਿ ਅਸੀਂ ਇਹਦੇ ਵਿੱਚ ਇਹ ਪਰਿਵਾਰਿਕ ਫਿਲਮ ਹੈ, ਇਹਦਾ ਨਾਮ Majnoo ਹੈ ਤੇ ਇਹਦਾ ਲਾਈਕ ਇੱਦਾਂ ਹੈ ਕਿ ਇੱਕ ਜੌਨਰ Majnoo ਹੈ, ਬਟ ਇੱਕ ਪਰਿਵਾਰਿਕ ਫਿਲਮ ਹੈ। ਇਹਨੂੰ ਆਪਾਂ ਲੈ ਕੇ ਆਏ ਕਿ ਇੱਕ ਪਿਆਰ ਦੀ ਪਿਆਰ ਨੂੰ ਅਸੀਂ ਇਹਨੂੰ ਪਿਆਰ ਦੇ ਵਿੱਚ ਅਸੀਂ ਕਿੱਥੇ ਕਿਸ ਹੱਦ ਤੱਕ ਜਾਇਆ ਜਾ ਸਕਦਾ ਹੈ, ਬਸ ਆਹੀ ਹੈ। ਲੇਕਿਨ ਇੱਕ ਪਿਆਰ ਦੀ ਕਹਾਣੀ ਹੈ। ਇਹਦੇ ਵਿੱਚ ਸਾਡੇ ਸਾਰੇ ਐਕਟਰ ਜੋ ਕਿ ਸਰ ਦੱਸ ਚੁੱਕੇ ਨੇ, ਪ੍ਰੀਤ ਜੀ, ਨਿਰਮਲ ਰਿਸ਼ੀ ਮੈਮ, ਸਾਡੇ ਪਦਮ ਸ਼੍ਰੀ ਨਿਰਮਲ ਰਿਸ਼ੀ ਮੈਮ, ਉਹਨਾਂ ਦਾ ਸਪੋਰਟ ਮਿਲਿਆ ਤੇ ਅਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ ਕਿ ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕਰਨ ਦਾ ਸਾਨੂੰ ਮੌਕਾ ਮਿਲਿਆ। ਤੇ ਸਾਡੇ ਭੰਗੂ ਮੈਮ ਜੀ ਵੀ ਉਹਦੇ ਵਿੱਚ ਨੇ, ਸਾਡੇ ਮਲਕੀਤ ਰੌਣੀ ਜੀ ਵੀ ਨੇ, ਸ਼ਿਵਿੰਦਰ ਮਹਿਲ ਜੀ ਵੀ ਨੇ। ਸਾਡੇ ਨਾਲ ਕੱਲ੍ਹ ਸੀਗੇ, ਅੱਜ ਸਾਡੇ ਨਾਲ ਉਹ ਆ ਨਹੀਂ ਪਾਏ, ਬਟ thank you. ਮੈਂ ਅੱਜ ਵੀ ਲੁਧਿਆਣਾ ਵਾਲੀ ਮੀਡੀਆ ਨੂੰ ਵੀ ਕਹਿ ਰਹੀ ਹਾਂ ਕਿ ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਫਿਲਮ ਨੂੰ, ਅਸੀਂ ਬੰਬੇ ਤੋਂ, ਮਤਲਬ ਸਾਰੀ ਟੀਮ ਸਾਡੀ ਬੰਬੇ ਤੋਂ ਹੈ, ਬਟ ਹਾਂਜੀ ਪ੍ਰੀਤ ਜੀ ਨੂੰ ਛੱਡ ਕੇ ਤੇ ਸਾਰੀ ਟੀਮ ਬੰਬੇ ਤੋਂ ਹੈ, ਤੇ ਬਟ ਪੰਜਾਬੀ ਆਰਟਿਸਟ ਜਿਹੜੇ ਇੰਨੇ ਵੱਡੇ ਲੈਜੈਂਡ ਆਰਟਿਸਟ ਨੇ, ਉਹਨਾਂ ਨੇ ਸਾਡੇ ਨਾਲ ਕੰਮ ਕੀਤਾ, ਉਹਨਾਂ ਨੇ ਸਾਨੂੰ ਮੌਕਾ ਦਿੱਤਾ, ਉਹਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਰ ਸਾਡੀ ਇਹੀ ਇੱਕ ਸਟੋਰੀ ਹੈ। ਸਾਡੇ ਰਾਈਟਰ ਨੇ ਸਭਾ ਵਰਮਾ ਜੀ, ਬੰਬੇ ਤੋਂ ਨੇ, ਡਾਇਰੈਕਟਰ ਆਲਰੇਡੀ ਦੱਸ ਚੁੱਕੇ ਨੇ ਪ੍ਰੀਤ ਜੀ। ਹਾਂਜੀ, ਤੇ ਇਹ ਸਾਰੀ ਸਾਡੀ ਟੀਮ ਹੈ ਸਰ, ਬੰਬੇ ਤੋਂ ਆਈ ਹੈ। ਤੇ ਆਪਾਂ ਹੁਣ ਕੋਸ਼ਿਸ਼ ਆਹੀ ਕਰ ਰਹੇ ਹਾਂ ਕਿ ਪੰਜਾਬ ਪੰਜਾਬ ਵਿੱਚ ਆਪਾਂ ਇੱਕ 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 ਇਹੋ ਜਿਹੀ ਕਹਾਣੀ ਲੈ ਕੇ ਆਈਏ ਕਿ ਜਿਹੜੀ ਸਾਰਿਆਂ ਦੇ ਦਿਲਾਂ ਨੂੰ ਛੂਵੇ। ਤੇ ਸਰ ਸਾਡੀ ਇੱਕ ਇਹ ਜਿਹੜੀ ਕਹਾਣੀ ਹੈ, ਮੇਰਾ ਕੈਰੈਕਟਰ ਹੈਗਾ ਇਹਦੇ ਵਿੱਚ ਪ੍ਰੀਤ ਕੁੜੀ ਦਾ ਕੈਰੈਕਟਰ ਹੈ, ਜੋ ਕਿ ਇੱਕ ਚੁਲਬੁਲੀ ਜਿਹੀ ਕੁੜੀ ਹੈ, ਪਿੰਡ ਵਿੱਚ ਰਹਿੰਦੀ ਆ ਤੇ ਬਸ ਉਹਨੂੰ ਅਹ, ਉਹਦੇ ਬਹੁਤ ਗੁੱਸਾ, ਬਿਲਕੁਲ।
ਗੁੱਸਾ ਗੁੱਸਾ ਵੀ ਕਰਦੀ ਬਹੁਤ।
Majnoo ਉਹਨੂੰ ਮਜਬੂਰ ਕਰਦਾ ਹੈ ਗੁੱਸਾ ਕਰਨ ਤੇ। Majnoo ਬਸ ਮੈਨੂੰ Majnoo ਹੀ ਚਾਹੀਦਾ ਹੈ ਤੇ Majnoo ਬਸ ਕਦੀ ਕੈਨੇਡਾ, ਕਦੀ ਕਿਤੇ, ਕਦੀ ਕਿਤੇ ਵੱਲ ਜਾਂਦਾ ਹੈ। ਸੋ ਇਸ ਲਈ ਮੈਨੂੰ ਗੁੱਸਾ ਕਰਨਾ ਪੈਂਦਾ ਇਹਦੇ ਲਈ, because Majnoo ਸਿਰਫ ਮੇਰਾ ਹੈ ਫਿਲਹਾਲ। ਹੁਣ ਦੇਖਦੇ ਹਾਂ ਕਿ ਬਾਈ ਮਾਰਚ ਨੂੰ Majnoo ਕਿਹਦਾ ਹੁੰਦਾ ਹੈ। ਹਾਂਜੀ, ਸੋ ਇਹ ਸਾਡੀ ਸਰ ਫਿਲਮ ਦੀ ਟੈਗਲਾਈਨ ਵੀ ਹੈ ਕਿ ਲਾਈਕ ਕਿਹਦਾ ਹੋਏਗਾ Majnoo, ਐਸ ਅਸੀਂ ਇਹ ਹੁਣ ਬਣਾਈ ਹੈ। Otherwise true love never dies. So ਇਹਦੀ ਸਾਡੀ ਜਿਹੜੀ ਫਿਲਮ ਦੀ ਟੈਗਲਾਈਨ ਹੈ, ਪਿਆਰ ਜਿਹੜੀ ਅਸੀਂ ਇਸ ਪਿਆਰ ਦੀ ਕਹਾਣੀ ਨੂੰ ਲੈ ਕੇ ਆਏ ਹਾਂ ਅਸੀਂ। ਤੁਸੀਂ ਸਾਰੇ ਇਹ ਦੇਖੋਗੇ ਉਸ ਫਿਲਮ ਦੇ ਵਿੱਚ ਕਿ ਜਿਹੜਾ ਸਾਡਾ ਪਿਆਰ ਹੈ, ਉਹ ਸੱਚਾਈ ਉਹਦੇ 'ਚ ਕਿੰਨੀ ਕੁ ਸੱਚਾਈ ਹੈ। ਸੋ ਬਸ ਆਹੀ ਸਾਡੀ ਕਹਾਣੀ ਹੈ ਸਰ ਕਿ ਲਾਈਕ ਹੁਣ ਦੇਖਦੇ ਹਾਂ ਤੁਹਾਨੂੰ ਸਾਰਿਆਂ ਨੂੰ ਕਿੰਨੀ ਕੁ ਪਸੰਦ ਆਉਂਦੀ ਹੈ। ਤੁਸੀਂ ਸਾਰੇ ਜ਼ਰੂਰ ਸਪੋਰਟ ਕਰਿਓ, ਤੁਹਾਡੇ ਸਪੋਰਟ ਦੀ ਲੋੜ ਹੈ। ਸਾਰੇ ਇੱਥੇ ਵੱਡੇ ਵੱਡੇ ਆਰਟਿਸਟਾਂ ਦੀ ਫਿਲਮਾਂ ਆਉਂਦੀਆਂ ਨੇ, ਉਹ ਬਹੁਤ ਵਧੀਆ ਕੰਮ ਕਰਦੇ ਨੇ, ਆਪਾਂ ਵੀ ਦੇਖਦੇ ਉਹਨਾਂ ਦੀ ਫਿਲਮਾਂ, ਬਟ ਸਾਨੂੰ ਹੁਣ ਸਾਡੇ ਵਰਗਿਆਂ ਨੂੰ ਵੀ, ਨਵੇਂ ਆਰਟਿਸਟਾਂ ਨੂੰ ਵੀ ਮੌਕਾ ਚਾਹੀਦਾ ਹੈ ਤਾਂ ਕਿ ਅਸੀਂ ਵੀ ਪੰਜਾਬ ਵਿੱਚ ਕੰਮ ਕਰੀਏ। ਹੁਣ ਮੈਂ ਬੰਬੇ ਰਹਿੰਦੀ ਹਾਂ, ਮੇਰੀ ਟੀਮ ਬੰਬੇ ਰਹਿੰਦੀ ਹੈ ਸਾਰੀ, ਬਟ ਸਾਨੂੰ ਵੀ ਮੌਕਾ ਦਿਓ ਕਿ ਪੰਜਾਬ ਇੰਡਸਟਰੀ ਵਾਸਤੇ ਆਪਾਂ ਵੀ ਕੁਝ ਕਰ ਸਕੀਏ, ਆਪਾਂ ਵੀ ਜੁੜੀਏ ਤੇ ਇੱਕ ਨਵਾਂ ਸਿਨੇਮਾ, ਇੱਕ ਨਵੀਂ ਕ੍ਰੀਏਟੀਵਿਟੀ ਦੇ ਨਾਲ ਆਪਾਂ ਵੀ ਤੁਹਾਡੇ ਤੁਹਾਡੇ ਰੂਬਰੂ ਹੋ ਸਕੀਏ। Thank you.
ਤੁਸੀਂ ਮੈਡਮ ਬਾਰ-ਬਾਰ ਸੱਭਿਆਚਾਰ ਦੀ ਗੱਲ ਕਰਦੇ ਆ, ਭਾਜੀ ਵੀ ਕਰਦੇ ਪਏ ਸੀਗੇ।
ਹਾਂਜੀ।
ਗਿੱਪੀ ਹੋਣਾ ਵਰਗੇ ਤਾਂ ਡਬਲ ਮੀਨਿੰਗ ਫਿਲਮਾਂ ਬਣਾਉਣ ਲੱਗ ਗਏ ਅੱਜ ਕੱਲ੍ਹ। ਉਹਨਾਂ ਦਾ ਮੋਢਿਆਂ ਦੇ ਉੱਤੇ ਸੱਭਿਆਚਾਰ ਨੂੰ ਪ੍ਰਮੋਟ ਕਰਨ ਦਾ ਜ਼ਿੰਮਾ ਨਹੀਂ ਹੈ?
ਨਹੀਂ, ਦੇਖੋ, ਅਹ, ਗਿੱਪੀ ਭਾਜੀ ਨੇ ਕਿੰਨੀਆਂ ਫਿਲਮਾਂ ਕਰ ਲਈਆਂ, ਸੌ ਪਲੱਸ ਮੈਨੂੰ ਲੱਗਦਾ ਸੌ ਕੁ ਹੋ ਗਿਆ ਹੁਣ। ਜੇ ਇੱਕ ਅੱਧੀ ਫਿਲਮ ਦੇ ਆਪਾਂ ਪੁਆਇੰਟ ਆਊਟ ਕਰ ਵੀ ਦਈਏ ਕਿ ਡਬਲ ਮੀਨਿੰਗ ਹੈ, ਦੋ ਚ ਹੋ ਜਾਣ, ਤੇ ਜਿਹੜੀ ਬਾਕੀ ਅਠਾਨਵੇਂ ਫਿਲਮਾਂ ਆਪਾਂ ਉਹਨਾਂ ਦੀ ਜੋ ਦੇਣ ਹੈ ਸਾਡੇ ਸਿਨੇਮਾ ਨੂੰ, ਅਸੀਂ ਬਿਲਕੁਲ ਵੀ ਕੋਈ ਵੀ ਇਸ ਚੀਜ਼ ਤੋਂ ਅਸੀਂ ਬਹੁਤ, ਸਾਡੇ ਲਈ ਬਹੁਤ ਮਾੜਾ ਹੋਊਗਾ ਜੇ ਆਪਾਂ ਇੱਦਾਂ ਦੀ ਗੱਲ ਕਹੀਏ। ਜੋ ਗਿੱਪੀ ਭਾਜੀ ਨੇ ਦਿੱਤਾ ਹੈ ਸਿਨੇਮਾ ਨੂੰ, ਸੱਭਿਆਚਾਰ ਨੂੰ ਵੀ, ਅਰਦਾਸ ਫਿਲਮ ਗਿੱਪੀ ਭਾਜੀ ਦੀ ਆਪਣੀ ਹੈ, ਉਹਨਾਂ ਦੇ ਲਿਖੀ ਵੀ ਮੈਨੂੰ ਲੱਗਦਾ ਆਪ ਹੈ, ਡਾਇਰੈਕਟ ਵੀ ਕੀਤੀ ਹੈ, ਤਾਂ ਉਹ ਤੋਂ ਵੱਡੀ ਫਿਲਮ ਇਸ ਟਾਈਮ ਜੇ ਅਸੀਂ ਇੱਕ ਸਿਰਫ ਸਾਡੇ ਪੰਜਾਬ ਦੇ ਧਰਮ ਦੀ ਗੱਲ ਮੈਂ ਨਾ ਵੀ ਕਰਾਂ, ਪੰਜਾਬ ਲਈ ਉਸ ਤੋਂ ਵੱਡੀ ਫਿਲਮ ਮੈਂ ਤਾਂ ਨਹੀਂ ਦੇਖੀ ਫਿਲਹਾਲ ਦੇ ਟਾਈਮ 'ਚ। ਸੋ ਮੈਂ ਇਸ ਚੀਜ਼ ਤੋਂ ਸਹਿਮਤ ਨਹੀਂ ਹਾਂ। ਇੱਕ ਦੋ ਫਿਲਮਾਂ ਮੈਂ ਪਹਿਲਾਂ ਹੀ ਕਿਹਾ, ਪਚਾਨਵੇਂ ਪਰਸੈਂਟ ਸਾਡਾ ਸਿਨੇਮਾ ਓਵਰਆਲ ਸੱਭਿਆਚਾਰਕ ਹੀ ਹੈ। ਜੇ ਮੈਂ ਹਰ ਸਿਨੇਮਾ ਦੀ ਗੱਲ ਕਰਦਾ ਨਾ, ਜੇ ਆਪਾਂ ਸਾਊਥ ਦੇ ਸਿਨੇਮਾ ਦੀ ਗੱਲ ਕਰਦੇ ਹਾਂ, ਬਾਲੀਵੁੱਡ ਦੀ ਗੱਲਾਂ ਕਰਦੇ, ਸਾਡੇ ਬਾਲੀਵੁੱਡ ਦੀ ਖਾਸੀਅਤ ਮੈਂ ਇਸੇ ਕਰਕੇ ਕਿਹਾ ਕਿ ਨੱਬੇ ਪਚਾਨਵੇਂ ਪਰਸੈਂਟ ਜੋ ਫਿਲਮ ਦਾ ਇੱਕ ਮਜ਼ਾ ਹੁੰਦਾ, ਇੱਕ ਫਲੇਵਰ ਹੁੰਦਾ, ਉਹ ਫੈਮਿਲੀ ਫਿਲਮ ਦਾ ਪੰਜਾਬ ਦਾ। ਕੋਈ ਵੀ ਚੀਜ਼ ਹੈ ਸਾਡੇ ਪੰਜਾਬ 'ਚ, ਅਸੀਂ ਜਾਣੇ ਹੀ ਪਰਿਵਾਰਾਂ ਲਈ ਜਾਂਦੇ ਹਾਂ ਕਿ ਜੁਆਇੰਟ ਫੈਮਲੀਆਂ ਨੇ, ਵੱਡੇ ਵੱਡੇ ਪਰਿਵਾਰ ਨੇ, ਚੀਜ਼ਾਂ ਹੈਗੀਆਂ ਹਜੇ ਵੀ। ਸੋ ਮੈਨੂੰ ਇਹ ਲੱਗਦਾ ਕਿ ਜੇ ਆਪਾਂ ਇੱਕ ਅੱਧੀ ਫਿਲਮ ਡਬਲ ਮੀਨਿੰਗ ਵਾਲੀ ਕਹਿ ਦਈਏ ਜਾਂ ਕੁਛ ਕਹਿ ਦਈਏ, ਉਹ ਬਹੁਤ ਇੱਕ ਛੋਟੀ ਫਿਲਮ ਜਾਂ ਛੋਟਾ ਇੱਕ ਪਰਸੈਂਟੇਜ ਹੈ ਜਿਹੜਾ ਉਹਨਾਂ ਦਾ ਬਾਕੀ ਕੰਮ ਹੈ, ਉਹ ਆਪਾਂ ਸਾਰੇ ਜਾਣਦੇ ਹਾਂ।
ਸਰ, ਇੱਕ ਗੱਲ ਦੱਸੋ, ਜਿੰਨੀ ਵੀ ਪੰਜਾਬੀ ਫਿਲਮਾਂ ਆ ਰਹੀਆਂ ਨੇ, ਇਹਨਾਂ ਵਿੱਚ ਸਿੰਗਰ ਬਤੌਰ ਹੀਰੋ ਆ ਰਹੇ ਨੇ, ਕੀ ਪੰਜਾਬ 'ਚ ਐਕਟਰ ਪੈਦਾ ਹੋਣੇ ਬੰਦ ਹੋ ਗਏ ਜਾਂ ਕੀ ਚੱਕਰ ਹੈ?
ਹਾਂਜੀ। ਨਹੀਂ ਨਹੀਂ, ਇੱਦਾਂ ਤਾਂ ਕੋਈ ਗੱਲ ਹੀ ਨਹੀਂ। ਜਿਹੜੇ ਪੰਜਾਬ ਦੇ ਐਕਟਰਸ ਨੇ, ਆਪਾਂ ਸ਼ੁਰੂ ਤੋਂ ਜਾਣਦੇ ਹਾਂ, ਯੋਗਰਾਜ ਸਿੰਘ ਜੀ, ਗੁੱਗੂ ਗਿੱਲ ਜੀ, ਸ਼ਿਵਿੰਦਰ ਮਾਹਨ ਜੀ, ਸਾਰੇ ਹੀਰੋ ਲੈਜੈਂਡਰੀ ਨੇ ਜੀ। ਤੇ ਇੱਕ ਸਮਾਂ ਹੁੰਦਾ ਜੀ, ਇੱਕ ਦੌਰ ਜਿਹਾ ਹੁੰਦਾ, ਇੱਕ ਇੱਕ ਐਡਵਾਂਟੇਜ ਹੈ। ਮਤਲਬ ਮੇਰੇ ਵੀ ਦੋਸਤ ਨੇ, ਚਲੋ ਸਿੰਗਰਸ ਮੇਰੇ ਵੀ ਭਰਾ ਨੇ, ਸਾਡੀ ਫਿਲਮ 'ਚ ਦੇਖੋ ਕਿੰਨੇ ਸੋਹਣੇ ਸੋਹਣੇ ਵੱਡੇ ਸਿੰਗਰਾਂ ਨੇ ਗਾਣੇ ਦਿੱਤੇ ਨੇ। ਇੱਕ ਸਮਾਂ ਹੁੰਦਾ, ਇੱਕ ਸੋਸ਼ਲ ਮੀਡੀਆ ਥੋੜਾ ਯੁੱਗ ਹੈ ਕਿ ਇੱਕ ਐਕਟਰ ਜਦੋਂ ਫਿਲਮ ਬਣਾਉਂਦਾ ਨਾ ਜੀ, ਸਾਲ ਤਾਂ ਆਰਾਮ ਨਾਲ ਲੱਗ ਜਾਂਦਾ ਫਿਲਮ ਨੂੰ release ਹੁੰਦਿਆਂ ਨੂੰ, ਆਰਾਮ ਨਾਲ ਕਹਿ ਰਿਹਾ ਮੈਂ। ਸਿੰਗਰ ਦਾ ਇਹ ਕਿ ਜੀ ਇੱਕ ਗਾਣਾ ਕੱਢਤਾ, ਚੱਲ ਗਿਆ, ਬਹੁਤ ਵਧੀਆ, ਨਹੀਂ ਚੱਲਿਆ ਉਹਦੇ ਕੋਲ ਮੌਕਾ, ਦੁਬਾਰਾ ਗਾਣਾ ਕੱਢ ਲੂਗਾ, ਮਹੀਨੇ 'ਚ ਕੱਢ ਲੂਗਾ। ਤੇ ਜਿਹੜਾ ਗੈਪ ਹੈ ਬਹੁਤ ਛੋਟਾ ਹੈ। ਸਾਡੇ ਲਈ ਉਹ ਗੈਪ ਪਹਿਲਾਂ ਔਖਾ ਸੀ ਜ਼ਿਆਦਾ, ਕਿਉਂਕਿ ਸਿਰਫ ਸਿਨੇਮਾ ਲਈ ਫਿਲਮਾਂ ਬਣ ਰਹੀਆਂ ਸੀ। ਹੁਣ ਓ ਟੀ ਟੀ ਆ ਗਿਆ, ਹੁਣ YouTube ਲਈ ਫਿਲਮਾਂ ਬਣ ਰਹੀਆਂ। ਮੈਂ ਆਪ ਫਿਲਮ ਬਣਾਈ YouTube ਲਈ, ਤੇ ਰੀਲਸ ਨਾਲ ਬੜਾ ਫਰਕ ਪੈ ਗਿਆ। ਨਵੇਂ ਨਵੇਂ ਐਕਟਰਸ ਨਿਕਲਣਗੇ ਰੀਲਾਂ 'ਚੋਂ, ਦੇਖਿਓ ਤੁਸੀਂ ਬਹੁਤ ਛੇਤੀ। ਸੋ ਹਾਂਜੀ, ਇੱਕ ਸਮਾਂ ਚੱਲ ਰਿਹਾ ਕਿ ਸਿੰਗਰਸ ਨੂੰ ਥੋੜਾ ਵੱਧ ਮੌਕਾ ਮਿਲਦਾ, ਠੀਕ ਹੈ, ਕੋਈ ਗੱਲ ਨਹੀਂ। ਬਟ ਜਿੰਨੇ ਵੀ ਐਕਟਰਸ ਨੇ, ਜਦੋਂ ਫਿਰ ਇੱਕ ਐਕਟਰ ਦੀ ਕੋਈ ਚੀਜ਼ ਚੱਲਦੀ ਹੈ, ਫਿਰ ਉਹ ਲੌਂਗ ਟਰਮ ਚੱਲਦੀ। ਪਹਿਲਾਂ ਦੇਵ ਖਰੋੜ ਜੀ ਨੇ ਕੀਤਾ, ਹੁਣ ਅੱਜ ਕੱਲ੍ਹ ਪੰਮਾ ਪੰਮਾ ਹੋਈ ਪਈ ਹੈ, ਧੀਰਜ ਜੀ ਦੇਖ ਲਓ ਤੁਸੀਂ, ਕਰਤਾਰ ਚੀਮਾ ਦੇਖ ਲਓ, ਹਰੀਸ਼ ਵਰਮਾ ਜੀ ਨੂੰ ਆਪਾਂ ਸਾਰੇ।